ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਪੰਜਾਬ ਰੋਡਵੇਜ਼ ਪਠਾਨਕੋਟ ਵੱਲੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਬੜੇ ਧੂਮਧਾਮ ਦੇ ਨਾਲ ਮਨਾਇਆ ਗਿਆ। ਦੱਸ ਦੇਈਏ, ਵਿਸ਼ੇਸ਼ ਤੌਰ ਤੇ ਪਹੁੰਚੇ ਐਡਵੋਕੇਟ ਜੋਤੀਪਾਲ ਤੇ ਉੱਥੇ ਹੀ ਦੱਸ ਦੇਈਏ ਸਾਬਕਾ ਮੁਖੀ ਰਾਮ ਲਾਲ ਅਤੇ ਸਲਾਹਕਾਰ ਮਨੋਹਰ ਲਾਲ ਨੇ ਸਵਾਗਤ ਜਿਹੜਾ ਉਹਨਾਂ ਦਾ ਕੀਤਾ ਹੈ ਤੇ ਝੰਡੇ ਦੀ ਰਸਮ ਯੂਨੀਅਨ ਦੇ ਮੁਖੀ ਅਤੇ ਐਡਵੋਕੇਟ ਜੋਤੀਪਾਲ ਭੀਮ ਨੇ ਜਿਹੜੀ ਹੈ ਉਹ ਨਿਭਾਈ ਹੈ ਤੇ ਬਾਬਾ ਸਾਹਿਬ ਨੂੰ ਯਾਦ ਕੀਤਾ ਗਿਆ ਤੇ ਪੜ੍ਹਾਈ, ਜੂਡੋ ਅਤੇ ਸੰਘਰਸ਼ ਦੇ ਸ਼ਬਦ ਬੋਲੇ ਗਏ ਨੇ। ਤੇ ਉੱਥੇ ਹੀ ਇਸ ਮੌਕੇ ਐਡਵੋਕੇਟ ਜੋਤੀਪਾਲ ਨੇ ਕਿਹਾ ਹੈ ਕਿ ਬਾਬਾ ਸਾਹਿਬ ਭੀਮ ਰਾਓ ਜੀ ਨੇ ਇਸ ਦੇਸ਼ ਦੇ ਨਾਗਰਿਕਾਂ ਨੂੰ ਬਹੁਤ ਮਿਹਨਤ, ਲਗਨ ਅਤੇ ਸੰਘਰਸ਼ ਨਾਲ ਉਹਨਾਂ ਦੇ ਹੱਕ ਦਿਵਾਏ ਨੇ ਤੇ ਉਸਨੇ ਸਾਰਿਆਂ ਨੂੰ ਪੜ੍ਹਨ ਅਤੇ ਲਿਖਣ ਦਾ ਅਧਿਕਾਰ ਦਿੱਤਾ ਹੈ। ਭਾਰਤ ਦੇ ਸੰਵਿਧਾਨ ਕਰਕੇ ਹੀ ਦੇਸ਼ ਇਕਜੁੱਟ ਹੈ ਤੇ ਅਖੰਡ ਹੈ। ਏਕਤਾ ਤੇ ਅਖੰਡਤਾ ਦੀ ਰੱਖਿਆ ਲਈ ਸਾਨੂੰ ਸਾਰਿਆਂ ਨੂੰ ਭਾਰਤ ਦੇ ਸੰਵਿਧਾਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਉੱਥੇ ਹੀ ਸਾਡੇ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਅਸੀਂ ਦੇਸ਼ ਵਿੱਚ ਫੈਲੀਆਂ ਬੁਰਾਈਆਂ ਵਿਰੁੱਧ ਆਵਾਜ਼ ਬੁਲੰਦ ਕਰੀਏ ਅਤੇ ਸਾਰੇ ਬੱਚਿਆਂ ਨੂੰ ਮੁਫਤ ਸਿੱਖਿਆ ਦੇਣ ਦੇ ਲਈ ਸੰਘਰਸ਼ ਕਰੀਏ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਜਨਮ ਦਿਹਾੜਾ ਪੂਰੇ ਦੇਸ਼, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਸਾਡੇ ਪ੍ਰਧਾਨ ਪੰਜਾਬ ਰੋਡਵੇਜ਼ ਇੰਪਲਾਈਜ਼ ਯੂਨੀਅਨ ਦੇ ਸੁਭਾਸ਼ ਜੀ, ਉਹਨਾਂ ਦੇ ਨਾਲ ਮਨੋਹਰ ਲਾਲ ਜੀ, ਰਾਮ ਲਾਲ ਜੀ ਔਰ ਹੋਰ ਡਿਪਟੀ ਸਾਹਿਬ ਰਿਟਾਇਰ, ਹੋਰ ਕਾਫੀ ਆਫੀਸਰਸ ਜਿਹੜੇ ਇੱਥੇ ਆਏ ਨੇ, ਉਹਨਾਂ ਰਲ ਮਿਲ ਕੇ ਸਾਰਿਆਂ ਨੇ ਬਹੁਤ ਵਧੀਆ ਦਿਨ ਮਨਾਇਆ ਆ। ਦੋਸਤੋ, ਬਾਬਾ ਸਾਹਿਬ ਭਾਰਤ ਇਕਜੁੱਟਤਾ ਦੀ ਗੱਲ ਕੀਤੀ ਹੈ, ਏਕਤਾ ਤੇ ਅਖੰਡਤਾ ਦੀ ਗੱਲ ਕੀਤੀ ਆ। ਭਾਰਤ ਦੇ ਸੰਵਿਧਾਨ ਦੇ ਵਿੱਚ ਮਾਨਵਤਾ ਦੇ ਵਿਕਾਸ ਦੀ ਗੱਲ ਕੀਤੀ ਗਈ ਹੈ, ਇਨਸਾਨ ਨੂੰ ਹੱਕ ਹਕੂਕ ਦੀ ਗੱਲ ਕੀਤੀ ਗਈ ਹੈ। ਜਿੱਥੇ ਗੁਰੂ ਸਾਹਿਬਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਨਵਤਾ ਦੀ, ਉਹਨਾਂ ਦੇ ਉଦ୍ਧਾਰ ਦੀ ਗੱਲ ਕੀਤੀ ਹੈ, ਉੱਥੇ ਬਾਬਾ ਸਾਹਿਬ ਨੇ ਜਿਹੜੀ ਆ ਭਾਰਤ ਦੇ ਸੰਵਿਧਾਨ ਦੇ ਵਿੱਚ ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਦੇ ਬਾਰੇ ਲਿਖ ਕੇ ਇਸ ਦੇਸ਼ ਦੀ ਧਰਤੀ ਨੂੰ ਪਵਿੱਤਰ ਕਰ ਦਿੱਤਾ, ਅਮਰ ਅਜ਼ਰ ਕਰ ਦਿੱਤਾ। ਮੇਰੇ ਗੁਰੂਆਂ ਦਾ ਵੀ ਮੈਸੇਜ ਇਹ ਸੀ ਵੀ ਇਨਸਾਨ ਦੀ ਕਦਰ ਹੋਵੇ, ਸਮਾਨਤਾ ਦਾ ਰਾਈਟ ਹੋਵੇ। ਇਸ ਗੱਲ ਨੂੰ ਕਈ ਲੰਬੇ ਸਮੇਂ ਤੋਂ ਕਈ ਮੰਨੂ ਤੇ ਕਈ ਪੰਨੂ ਬਰਦਾਸ਼ਤ ਨਹੀਂ ਕਰ ਪਾਏ। ਉਹਨਾਂ ਨੇ ਹਮੇਸ਼ਾ ਇਸ ਦੇਸ਼ ਨੂੰ ਤੋੜਨ ਦੀ ਗੱਲ ਕੀਤੀ, ਲੇਕਿਨ ਇਹ ਟੁੱਟੀ ਨਹੀਂ, ਕਿਉਂਕਿ ਵਿਚਾਰਧਾਰਾ ਉਹ ਚਟਾਨਾਂ ਦੇ ਵਿੱਚੋਂ ਪੈਦਾ ਹੋਈ, ਇਸ ਭਾਰਤ ਦੀ ਮਿੱਟੀ ਦੇ ਵਿੱਚੋਂ ਪੈਦਾ ਹੋਈ, ਜਿਹੜੀ ਭਾਰਤ ਦੀ ਗੱਲ ਕਰਦੀ ਹੈ, ਏਕਤਾ ਤੇ ਅਖੰਡਤਾ ਦੀ ਗੱਲ ਕਰਦੀ ਆ। ਜੋ ਵੀ ਇਸ ਦੇਸ਼ ਦੇ ਲਈ, ਇਸ ਦੇਸ਼ ਦਾ ਝੰਡਾ ਉੱਪਰ ਚੁੱਕਣ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਆ। ਸਾਨੂੰ ਸਾਰਿਆਂ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਭਾਈਚਾਰੇ ਨੂੰ ਜਿਹੜਾ ਮਜ਼ਬੂਤ ਕਰਨ ਲਈ ਸੰਘਰਸ਼ ਕਰਨਾ ਚਾਹੀਦਾ ਆ। ਅੱਜ ਜੋ ਸਾਨੂੰ ਹੱਕ ਹਕੂਕ ਮਿਲੇ, ਮੈਂ ਬੋਲ ਪਾ ਰਿਹਾ। ਅੱਜ ਨਾਰੀ ਵਧੀਆ ਵਧੀਆ ਪੋਸਟਾਂ ਤੇ ਬੈਠੀ ਹੋਈ ਆ। ਅੱਜ ਲੇਬਰ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਜਿਹੜੇ ਹੱਕ ਹਕੂਕ ਮਿਲੇ ਆ, ਇਹ ਬਾਬਾ ਸਾਹਿਬ ਅੰਬੇਡਕਰ ਜੀ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਜਿਹੜੇ ਆ ਲਿਖੇ ਹੋਏ ਨੇ ਤਾਂ ਮਿਲੇ ਨੇ। ਔਰ ਕਈ ਅਮੀਰ ਜ਼ਾਦੇ, ਕਈ ਪੂੰਜੀਵਾਦੀ ਚਾਹੁੰਦੇ ਨੇ ਵੀ ਇਹ ਹੱਕ ਹਕੂਕ ਉੱਥੇ ਦੱਬੇ ਜਾਣ। ਇਸ ਕਰਕੇ ਭਾਰਤ ਦਾ ਸੰਵਿਧਾਨ ਲਾਗੂ ਨਹੀਂ ਹੋਣ ਦਿੰਦੇ ਤੇ ਨਵੇਂ ਦਿਨ ਨਵੀਆਂ ਨਵੀਆਂ ਨੀਤੀਆਂ ਘੜ ਕੇ ਪਰੇਸ਼ਾਨ ਕਰਦੇ ਆ। ਡਰਨ ਦੀ ਲੋੜ ਨਹੀਂ, ਕਾਨੂੰਨ ਲਿਖਤ ਆ, ਸੰਵਿਧਾਨ ਲਿਖਤ ਆ, ਸਿਰਫ ਲਾਗੂ ਕਰਨ ਦੀ ਲੋੜ ਆ। ਆਓ ਹੱਲਾ ਮਾਰੀਏ ਤੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਇਹੀ ਬਾਬਾ ਸਾਹਿਬ ਅੰਬੇਡਕਰ ਨੂੰ, ਇਹੀ ਭਗਤ ਸਿੰਘ ਨੂੰ ਸਾਡੀ ਜਿਹੜੀ ਆ ਸ਼ਰਧਾ ਹੋਵੇਗੀ, ਸਾਡੇ ਨਮਸਕਾਰ ਹੋਵੇਗਾ। ਜੈ ਭੀਮ, ਜੈ ਭੀਮ।
ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।